ਸਤਿ ਸ੍ਰੀ ਅਕਾਲ ਜੀ, ਮੈਂ ਜ਼ੋਰਾਵਰ ਸਿੰਘ WDIC ਤੋਂ। ਅੱਜ ਸਵੇਰੇ ਹੀ WDIC ਨੇ Germany Study Visa ਹਾਸਲ ਕੀਤੇ ਨੇ ਔਰ ਇਸ ਵਕਤ ਮੇਰੇ ਨਾਲ ਮੌਜੂਦ ਨੇ ਬੰਦਨਾ ਜਸਵਾਲ, ਜਿਨ੍ਹਾਂ ਨੇ ਆਪਣਾ Germany Study Visa WDIC ਰਾਹੀਂ ਅਪਲਾਈ ਕੀਤਾ ਸੀ। ਪਾਸਪੋਰਟ ਮੇਰੇ ਹੱਥ ਦੇ ਵਿੱਚ ਨੇ, ਸਟੀਕਰ ਤੁਸੀਂ ਦੇਖ ਸਕਦੇ ਹੋ ਔਰ ਕਲਾਇੰਟ ਖੁਦ ਮੇਰੇ ਨਾਲ ਮੌਜੂਦ ਨੇ। ਬੰਦਨਾ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you sir.
ਮੈਂ ਚਾਹੂੰਗਾ ਕਿ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ ਕਿ ਤੁਹਾਡਾ ਜਿਹੜਾ Germany Study Visa ਦਾ ਐਪਲੀਕੇਸ਼ਨ ਦਾ ਪ੍ਰੋਸੈਸ ਰਿਹਾ, ਉਹ ਕਿੱਦਾਂ ਦਾ ਰਿਹਾ?
ਜਿਹੜਾ ਮੇਰਾ ਐਪਲੀਕੇਸ਼ਨ ਪ੍ਰੋਸੈਸ ਸੀ, ਬਹੁਤ ਵਧੀਆ ਸੀ। ਇਹਨਾਂ ਨੇ ਮੈਨੂੰ ਜਿੰਨਾ ਟਾਈਮ ਪੀਰੀਅਡ ਕਿਹਾ ਸੀ, ਉਹਦੇ ਵਿੱਚ ਵਿੱਚ ਮੇਰਾ ਵੀਜ਼ਾ ਆ ਚੁੱਕਾ ਆ ਤੇ ਮੇਰਾ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ WDIC ਵਾਲਿਆਂ ਨਾਲ।
ਤੁਸੀਂ ਸਾਡੇ ਵਿਊਅਰਸ ਨੂੰ, ਬੰਦਨਾ ਜੀ, ਕੋਈ ਮੈਸੇਜ ਜਾਂ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣਾ ਵੀਜ਼ਾ WDIC ਕੋਲੋਂ ਆ ਕੇ ਲਗਵਾਓ, ਸਟੱਡੀ ਵੀਜ਼ਾ ਵੀ ਤੇ ਵਰਕ ਪਰਮਿਟ ਵੀਜ਼ਾ ਵੀ। ਤੇ ਇਹ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਗਾਈਡ ਕਰਦੇ ਆ, ਜੋ ਟਾਈਮ ਪੀਰੀਅਡ ਦਿੰਦੇ ਆ, ਉਹਦੇ ਵਿੱਚ ਸਾਰਾ ਪ੍ਰੋਸੈਸ ਕੰਪਲੀਟ ਕਰਦੇ ਆ। Thank you.
ਤੁਸੀਂ ਦੇਖ ਸਕਦੇ ਹੋ ਕਿ ਖੁਦ ਬੰਦਨਾ ਜੀ ਨੇ ਇੱਕ ਚੀਜ਼ ਕਹੀ ਹੈ ਔਰ ਮੈਂ ਆਪਣੇ ਵਿਊਅਰਸ ਨੂੰ ਔਰ ਐਸਪੀਰੈਂਟਸ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ, ਭਾਵੇਂ ਉਹ ਸਟੱਡੀ ਵੀਜ਼ਾ ਹੋਵੇ, Overseas Education ਵੀਜ਼ਾ ਹੋਵੇ ਜਾਂ ਫਿਰ ਵਰਕ ਵੀਜ਼ਾ ਹੋਵੇ, PR Canada, PR Australia ਹੋਵੇ, ਵਿਜ਼ਟਰ ਵੀਜ਼ਾ ਆਲ ਕੰਟਰੀਜ਼ ਹੋਵੇ, ਬਿਜ਼ਨਸ ਇਨਵੈਸਟਰ ਪ੍ਰੋਗਰਾਮਸ ਹੋਣ, ਸੁਪਰ ਵੀਜ਼ਾ ਹੋਵੇ, ਫੈਮਿਲੀ ਸਪਾਂਸਰਸ਼ਿਪ ਵੀਜ਼ਾ ਹੋਣ, ਇੰਨੇ ਸਾਰੇ ਪ੍ਰੋਗਰਾਮਸ ਤੁਹਾਨੂੰ ਇੱਕ ਰੂਫ ਦੇ ਅੰਦਰ ਮਿਲਣਗੇ ਔਰ ਉਹ ਹੈ WDIC। ਤੁਸੀਂ ਫ੍ਰੀ ਕਾਉਂਸਲਿੰਗ ਲਈ ਸਾਡੇ ਨਜ਼ਦੀਕੀ WDIC offices ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਕਾਲ ਕਰ ਸਕਦੇ ਹੋ 7652815281। Thank you very much.